ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਲਓ ਜੀ ਵੀਰੇ, ਤੁਹਾਨੂੰ ਦਿਖਾਉਣਾ ਇੱਕ ਮੱਝ ਆਪਾਂ। ਤੇ ਆਹ ਮੱਝ ਤੁਸੀਂ ਦੇਖਣੀ ਆ, ਤਾਰਾਂ ਜਿਹੀ ਦਿਖੀ ਜਾਂਦੀਆਂ ਮਾੜੀ ਮਾੜੀ ਜਿਹੀਆਂ ਯਾਰ। ਇਹ ਵੀਰੇ overy cyst ਹੁੰਦਾ ਹੈਗਾ, ਇਹਨੂੰ ਕਹਿੰਦੇ ਨੇ overy cyst। ਇਹ ਵਿੱਚੋਂ ਕੀ ਹੁੰਦਾ, ਜਦੋਂ ਆਪਾਂ ਚੈੱਕ ਕਰਦੇ ਹੁੰਦੇ ਆ, ਟਿਊਬਾਂ ਵਿੱਚ ਪਾਣੀ ਜਿਹਾ ਭਰਿਆ ਹੁੰਦਾ ਹੈਗਾ। ਜਦੋਂ ਆਪਾਂ ਚੈੱਕ ਕਰਦੇ ਆ, ਇਹ ਆਪਾਂ ਨੂੰ ਲੱਗਦਾ ਜਿਵੇਂ ਗੱਭਣ ਹੁੰਦੀ ਆ, 40-45 ਦਿਨਾਂ ਦੀ ਗੱਭਣ ਲੱਗਦੀ ਹੁੰਦੀ ਆ ਆਪਾਂ ਨੂੰ ਦੇਖਣ ਨੂੰ ਵੀ ਸੱਤ ਪਾਉਣ ਤੋਂ ਬਾਅਦ। ਕਈ ਵਾਰੀ ਵਿੱਚ ਪੋਲਾ ਪੋਲਾ ਜਿਹਾ ਇਹ ਭੁਲੇਖਾ ਪਾ ਦਿੰਦੀ ਆ ਤੇ ਇਹ ਕਨਫਰਮ ਨਹੀਂ ਹੁੰਦਾ ਆਪਾਂ ਨੂੰ ਪੂਰਾ ਪੱਕਾ ਵੀ ਇਹ ਗੱਭਣ ਆ ਜਾਂ ਪੂਰੀ ਵੀ ਫੰਡਰ ਆ। ਕਈ ਵਾਰੀ ਨਾ ਇੱਕ overy 'ਚ cyst ਵੱਧ ਬਣ ਜਾਂਦਾ, ਇੱਕ 'ਚ ਘੱਟ ਹੋ ਜਾਂਦਾ ਹੈਗਾ। ਤੇ ਉਹਦੇ ਚੱਕਰਾਂ 'ਚ ਪੈਣ ਨੂੰ ਆ ਬੈਟਰ ਵੀ ਆਪਾਂ 2 ਮਹੀਨੇ ਦਾ ਚੱਕ ਲਿਆ ਕਰੀਏ। 2 ਮਹੀਨੇ ਤੱਕ ਵੀ ਜਮਾਂ ਕਲੀਅਰ ਹੋ ਜਾਂਦਾ ਜਮਾਂ ਪੱਕਾ ਯਾਰ। ਹੋ ਤਾਂ ਦੇਖੋ 1.5 ਮਹੀਨੇ ਦਾ ਵੀ ਜਾਂਦਾ ਹੈਗਾ, ਕਈ ਵਾਰੀ ਵੱਡੀ ਮੱਝ ਦੇ ਚੱਕਰ ਪੈ ਜਾਂਦਾ, ਹਨਾ। ਤੇ ਉਹਦੇ ਕਾਰਨ ਕੀ ਆ, ਆਪਾਂ ਨੂੰ ਕਈ ਵਾਰੀ ਆਪਾਂ ਚੈੱਕ ਕਰ ਦਈਏ, ਪਸ਼ੂ ਮੁੜ ਕੇ ਦਾ ਨਾ ਬੋਲੇ, ਆਪਾਂ ਕਹਿ ਦਈਏ ਵੀ ਗੱਭਣ ਆ, ਵਿੱਚ ਲੋਕ ਭਰਾ ਨੂੰ ਆਪਾਂ ਕਹਿੰਦੇ ਵੀ ਗੱਭਣ ਲੱਗਦੀ ਆ, ਚੈੱਕ ਵਾਰ ਫੇਰ ਕਰਾਂਗੇ। ਉਹਦੇ ਵਿੱਚ ਅਗਲਾ ਕਹਿੰਦਾ ਵੀ ਡਾਕਟਰ ਨੇ ਗੱਭਣ ਕਿਹਾ ਸੀ, ਗੱਭਣ ਹੀ ਹੋਊ, ਚਲੋ ਗੱਭਣ ਹੀ ਲਾ ਲੈਂਦੇ ਨੇ ਵਿੱਚ ਤਾਂ। ਉਹ ਵੀਰੇ ਚੱਕਰ ਇੱਕ ਫਾਰਮਰ ਨੂੰ ਪੈ ਜਾਂਦਾ ਹਨਾ, ਫਿਰ ਡਾਕਟਰ ਤੇ ਗੱਲ ਵੀ ਆ ਜਾਂਦੀ ਆ। ਤੇ ਉਹ ਕੀ ਚੀਜ਼ ਹੁੰਦੀ ਆ ਵੀਰੇ, cyst ਬਣਿਆ ਹੁੰਦਾ, ਜਿਵੇਂ ਤੁਸੀਂ ਦੇਖ ਸਕਦੇ ਹੋ, ਆਹ ਪੋਲਾ ਪੋਲਾ ਜਿਹਾ ਹਨਾ ਥੱਲੇ ਡੁੱਲਿਆ ਪਿਆ ਹੈਗਾ। ਤੇ ਬਹੁਤ ਜ਼ਿਆਦਾ ਇਹਦੇ ਵਿੱਚ ਪਾਣੀ ਕੱਢਿਆ ਨੇ ਅੰਦਰੋਂ, ਵਿੱਚ ਹੀ ਕਹਿੰਦੇ ਗਾੜਾ ਗਾੜਾ ਡਿਸਚਾਰਜ ਜਿਹਾ, ਤੇ ਹੁਣ ਛੂਤ ਵੀ ਲੱਗਿਆ ਵਾ ਦੇਖੋ। ਠੀਕ ਹੈ, ਇਹ ਵੀਰੇ ਪਸ਼ੂ ਆਪਣੇ 'ਚ ਗੱਭਣ ਲੱਗਦਾ ਹੁੰਦਾ ਹੈਗਾ ਇਹ ਚੀਜ਼ 'ਚ। ਤੇ ਆਪਾਂ ਜਲਦਬਾਜ਼ੀ ਨਹੀਂ ਕਰਨੀ ਹੈਗੀ। ਤੇ ਆਪਾਂ ਤਾਂ ਫਾਰਮਰ ਨੂੰ ਕਹਿ ਕੇ ਰੱਖੋ, ਜੇ ਆਪਾਂ ਚੈੱਕ ਕਰ ਵੀ ਦੇਣਾ ਕਈ ਵਾਰੀ, ਵੀ ਚੈੱਕ ਬਾਰੇ ਫੇਰ ਕਰਨੀ ਪਊਗੀ। ਤੇ ਫਿਰ ਉਹਦੇ ਨਾਲ ਇੱਕ ਨੁਕਸਾਨ ਨਾ ਕਿਸੇ ਦਾ ਫਾਰਮਰ ਦਾ ਹੋਵੇ। ਆਪਣਾ ਕਹਿਣ ਦਾ ਮਤਲਬ ਇਹ ਆ, ਇਹ 'ਚ ਕਿ ਆਪਾਂ ਨੰਬਰ ਨਹੀਂ ਬਣਾਉਣੇ ਹੁੰਦੇ ਹਨਾ, ਇਹ ਆਪਣੇ ਕੋਈ ਡਾਕਟਰ ਦੀ ਉਹ ਨਹੀਂ ਹੁੰਦਾ ਵੀ ਆਪਾਂ ਕਹਿੰਦਾ ਹੋਣੀ ਜਾਵੇ ਆਪਣੀ ਬੱਲੇ ਬੱਲੇ ਹੋ ਜਾਊਗੀ। ਇਹ ਗੱਲਾਂ ਕਰਨੀ ਆਪਾਂ ਦੂਰ ਰਹੋ। ਆਪਾਂ ਕਹਿੰਦੇ ਵੱਧ ਤੋਂ ਵੱਧ ਜ਼ੋਰ ਦਈਏ, ਲੋਕਾਂ ਦੇ ਪਸ਼ੂ ਸਹੀ ਕਰੀਏ ਹਨਾ ਭਰਾਵਾਂ ਦੇ, ਤੇ ਪਸ਼ੂ ਰਿਪੀਟਰ ਨਾ ਹੋਣ, ਵੱਧ ਤੋਂ ਵੱਧ ਇਹ ਗੱਲ ਦਾ ਧਿਆਨ ਦਈਏ, ਉਹਨੂੰ ਵਧੀਆ ਸਮਾਨ ਦਈਏ ਮੱਝਾਂ ਨੂੰ, ਤਾਂ ਜੋ ਪਸ਼ੂ ਲੋਕਾਂ ਦੇ ਰਿਪੀਟਰ ਨੂੰ ਹਟਣ ਤੇ ਪਸ਼ੂ ਵਧੀਆ ਰਹਿਣ ਲੋਕਾਂ ਦੇ। ਪਸ਼ੂ ਵਧਾਉਣੇ ਨੇ ਆਪਾਂ ਨੇ, ਘਟਾਉਣੇ ਨਹੀਂ ਹੈਗੇ, ਵੱਧ ਤੋਂ ਵੱਧ ਵਧਾਉਣੇ ਨੇ। ਡੇਲੀ ਪਾਊਡਰ ਪਾਈ ਚੱਲਿਆ ਕਰੋ ਵੀਰੇ ਪਸ਼ੂਆਂ ਨੂੰ, ਡੇਲੀ 100-100 ਗ੍ਰਾਮ ਪਾਈ ਚੱਲਿਆ ਕਰੋ। ਜਿਹੜੇ ਪਸ਼ੂ ਦੁੱਧ ਦਿੰਦੇ ਨੇ ਉਹ 100-100 ਗ੍ਰਾਮ ਪਾ ਦਿਆ ਕਰੋ। ਜਿਹੜੇ ਪਸ਼ੂ ਥੱਲੇ ਦੁੱਧ ਵੀਰੇ ਥੱਲੇ ਹੈ ਨਹੀਂ, ਪਲੂਣ ਪਸ਼ੂ, ਝੋਟੇ ਪਸ਼ੂ ਨੇ, ਵੈਸੀ ਕੱਟੀਆਂ ਨੇ, ਉਹਨਾਂ ਨੂੰ 50-50 ਗ੍ਰਾਮ ਪਾ ਦਿਆ ਕਰੋ। ਪਾਊਡਰ ਸਾਰੇ ਵਧੀਆ ਹੁੰਦੇ ਨੇ, ਕੰਪਨੀ ਦਾ ਪਾਊਡਰ ਲੈ ਲਿਆ ਕਰੋ, ਬਸ ਵਧੀਆ ਲੈ ਲਿਆ ਕਰੋ ਦੇਖ ਕੇ ਆਪ, ਤੇ ਉਹ ਪਾ ਲਿਆ ਕਰੋ ਵੀਰੇ। ਆਪਾਂ ਨੂੰ ਦੱਸਣ ਦਾ ਅੱਜ ਮਤਲਬ ਆਪਣਾ ਇਹੀ ਸੀਗਾ ਵੀ ਕਈ ਵਾਰੀ cyst ਹੋ ਜਾਂਦਾ, ਉਹਦੇ ਵਿੱਚ ਭਰਾ ਆਪਣੇ ਡਾਕਟਰ ਨੂੰ ਦੋਸ਼ ਦੇਣ ਲੱਗ ਜਾਂਦੇ ਨੇ, ਡਾਕਟਰ ਨੇ ਗੱਭਣ ਕਿਹਾ ਸੀਗਾ। ਵਿੱਚ ਡਾਕਟਰ ਵੀ ਇਹ ਗੱਲ ਕਹਿੰਦੇ ਹੁੰਦੇ ਨੇ ਵੀ ਯਾਰ ਹਨਾ ਵੀ ਗੱਭਣ ਲੱਗਦੀ ਆ, ਇੱਕ ਵਾਰੀ ਫੇਰ ਕਰਾਂਗੇ। ਤੇ ਉਹ ਇਹੋ ਜਿਹੀ ਕੋਈ ਗੱਲ ਨਹੀਂ ਹੁੰਦੀ ਹੈਗੀ। ਤੇ ਬਸ ਮਾੜਾ ਜਿਹਾ ਹੱਥ ਫੇਰ ਮਿਲਾ ਲਿਆ ਕਰੋ, ਕਈ ਵਾਰੀ ਹੋ ਜਾਂਦਾ ਹੁੰਦਾ ਹਨਾ। ਤੇ ਬਾਕੀ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਵੀਰੇ, ਚੈਨਲ ਸਬਸਕ੍ਰਾਈਬ ਕਰ ਲਓ ਵੱਧ ਤੋਂ ਵੱਧ ਮੇਰਾ ਜੀ। ਤੇ ਤੁਹਾਨੂੰ ਵੈਸੇ ਪਹਿਲਾਂ ਦੱਸਿਆ ਫਾਰਮੂਲਾ ਵੀਰੇ ਰਿਪੀਟਰ ਦਾ, ਪਸ਼ੂਆਂ ਦਾ ਹੱਲ ਕੀ ਆ ਤੇ ਪਸ਼ੂ ਉਹ ਕੀ ਕਰਨੇ ਨੇ। ਤੇ ਸਿਆਲ 'ਚ ਪਸ਼ੂ ਡੇਲੀ ਨੂੰ ਗੁੜ ਪਾਇਆ ਕਰੋ, 100-100 ਗ੍ਰਾਮ ਪਾ ਦਿਆ ਕਰੋ, ਤਾਂ ਜੋ ਪਸ਼ੂ ਆਪਣੇ ਸੈੱਟ ਰਹਿਣ। ਤੇ ਬਾਕੀ ਸੂਣ ਤੋਂ ਬਾਅਦ ਦਵਾਈ ਭਰਾ ਦਿਆ ਕਰੋ ਮਹੀਨੇ ਮਗਰੋਂ, ਉਹਦੇ ਨਾਲ ਪਸ਼ੂ ਆਪਣਾ ਹੀਟ ਛੇਤੀ ਆ ਜਾਂਦਾ ਹੈਗਾ, ਪਸ਼ੂ ਰਹਿ ਵੀ ਜਾਂਦਾ ਹੈਗਾ, ਪਸ਼ੂ ਰਿਪੀਟਰ ਵੀ ਨਹੀਂ ਹੁੰਦਾ ਉਹ ਚੀਜ਼ ਨਾਲ। ਤੇ ਨਾਲ ਪਾਊਡਰ ਪਾਈ ਚੱਲਿਆ ਕਰੋ, ਠੀਕ ਹੈ ਜੀ। ਬਾਕੀ ਵੀਰੇ ਵੀਡੀਓ ਸ਼ੇਅਰ ਕਰ ਦਿਓ ਵੱਧ ਤੋਂ ਵੱਧ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਧੰਨਵਾਦ ਜੀ।